ਕੋ ਪਾਹੋ ਡੁੱਬਦੇ ਪੱਥਰ ਤਾਰੇ। ਪ੍ਰਣਵਤ ਨਾਨਕ ਹੁਕਮ ਪਛਾਨੈ, ਸੁਖ ਹੋਵੈ ਦਿਨ ਰਾਤੀ। ਹਲਤ ਪਲਤ ਸਵਾਰਨ ਵਾਲੇ ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਸਤਿਗੁਰਾਂ ਦੀ ਅਪਾਰ ਕਿਰਪਾ, ਬਖਸ਼ਿਸ਼, ਰਹਿਮਤ ਹੋਈ ਹੈ। ਆਪ ਸਰਬੱਤ ਸੰਗਤਾਂ ਬਹੁਤ ਹੀ ਵਡਭਾਗੇ ਹੋ, ਧੰਨਤਾ ਯੋਗ ਹੋ। ਧੰਨ ਧੰਨ ਅਮਰ ਸ਼ਹੀਦ ਸੂਰਬੀਰ ਬਹਾਦਰ ਯੋਧੇ, ਖੰਡੇ ਔਰ ਕਲਮ ਦੇ ਧਨੀ, ਮਹਾਨ ਵਿਦਵਾਨ ਬਾਬਾ ਜੀ ਸਾਹਿਬ ਪਿਆਰ ਕਰਦੀ ਆਪ ਸੰਗਤਾਂ ਅਸੀਸ ਬਖਸ਼ਿਸ਼ ਕਰੋ। ਰਸਨਾ ਨੂੰ ਪਵਿੱਤਰ ਕਰਦੇ ਹੋਏ ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਰੀਬ ਨਵਾਜ਼ ਜਿਨ੍ਹਾਂ ਨੇ ਮਹਾਨ ਕੋਲ ਬੈਠ, ਜੇ ਇੱਕ ਘੜੀ ਵੀ ਸਮਾਂ ਨਹੀਂ ਤੇ ਅੱਧੀ ਘੜੀ ਬੈਠ ਜਾ, ਜੇ ਅੱਧੀ ਘੜੀ ਵੀ ਸਮਾਂ ਨਹੀਂ ਤੇ ਬਾਣੀ ਨੇ ਤੈਨੂੰ ਅੱਧੀ ਤੋਂ ਅੱਧੀ ਘੜੀ ਵੀ ਬੈਠ ਜਾਵੇਂ ਤੇ ਮਾਲਕ ਜੀ ਦੇ ਘਰ ਦੀ ਸਿਫਤ ਸਲਾਹ ਸਰਵਣ ਕਰੇ ਜਾਂ ਆਪਣੇ ਮੁਖਾਰਬਿੰਦ ਤੋਂ ਵਾਹਿਗੁਰੂ ਦੀ ਸਿਫਤ ਸਲਾਹ ਕਰੇ ਸੰਗਤ ਵਿੱਚ ਬੈਠ ਕਰਕੇ, ਤੇ ਤੇਰਾ ਜੀਵਨ ਸਫਲਾ ਹੋ।